ਜ਼ਮੀਨ ਦਾ ਮਾਮਲਾ ਹੈ ਜੀ। ਸਾਡੀ ਗ੍ਰੈਂਡਮਦਰ ਦੇ ਮਦਰ ਦੀ ਜ਼ਮੀਨ ਹੈ ਜੀ, ਕਿ ਹੁਣ ਉਹ ਝਿੱਲ ਦੀ ਜ਼ਮੀਨ ਸਾਰੀ ਉਹ ਇਵੈਕਿਊ ਪ੍ਰਾਪਰਟੀ ਕਰਕੇ ਗੌਰਮੈਂਟ ਨੇ ਦੱਬ ਲਈ ਹੈ ਅਤੇ ਸਾਨੂੰ ਉਸ ਚੀਜ਼ ਦਾ ਮੁਆਵਜ਼ਾ, ਨਾ ਕੋਈ ਸਾਨੂੰ ਉਸ ਚੀਜ਼ ਦੀ ਕੋਈ ਜ਼ਮੀਨ ਦਿੱਤੀ ਗਈ ਹੈ, ਨਾ ਜ਼ਮੀਨ। ਇਹ ਦੱਸਦੇ ਵੀ ਹੈ, ਕਦੀ ਕਹਿ ਦਿੰਦੇ ਤੁਹਾਨੂੰ ਅਸੀਂ ਬਾਰਡਰ 'ਤੇ ਦੇ ਦਿੰਦੇ ਹਾਂ, ਗੁਰਦਾਸਪੁਰ ਦੇ ਦਿੰਦੇ ਹਾਂ, ਜੋ ਕਿ ਸਾਡੀ ਉਹ ਜ਼ਮੀਨ ਨਹੀਂ ਬਣਦੀ, ਨਾ ਉਹ ਸਾਡੀ ਜ਼ਮੀਨ ਆ। ਤੇ ADC ਸਾਹਿਬ ਨੇ ਸਾਨੂੰ 2 ਦਿਨ ਪਹਿਲਾਂ 17 ਤਰੀਕ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਮੰਡੇ ਨੂੰ ਆਇਓ। ਅਸੀਂ ਅੱਜ ਮੰਡੇ ਆ, ਅੱਜ ਅਸੀਂ ਆਏ ਹਾਂ। ਅੱਜ ਨਾ ਕਿ ਇੱਥੇ ADC ਸਾਹਿਬ ਨੇ, ਨਾ DC ਸਾਹਿਬ ਨੇ, ਕੋਈ ਵੀ ਨਹੀਂ ਹੈਗਾ। ਬਸ ਸਾਨੂੰ ਹਰਾਸ ਕੀਤਾ ਜਾਂਦਾ ਫॉर ਵਿਦਆਊਟ ਐਨੀ ਰੀਜ਼ਨ। ਜਿਹੜੀ ਇਹ 100 ਬਿੱਘਾ ਜ਼ਮੀਨ ਹੈ, ਅਰਬਨ ਜ਼ਮੀਨ ਹੈ ਇਹ ਸਾਰੀ। ਮੇਰਾ ਨਾਮ ਜੀ ਅਮਾਨ ਖਾਨ ਹੈ, ਮੈਂ ਕਨੀਜ਼ ਫਾਤਮਾ ਦਾ LR ਹਾਂ ਜੀ।
ਸਰ, ਪੂਰਾ ਮਾਮਲਾ ਕੀ ਹੈ?
ਇਹ ਸਰ ਮਾਮਲਾ ਜ਼ਮੀਨ ਦਾ ਮਾਮਲਾ ਹੈ ਜੀ। ਸਾਡੀ ਗ੍ਰੈਂਡਮਦਰ ਦੇ ਮਦਰ ਦੀ ਜ਼ਮੀਨ ਹੈ ਜੀ, ਜੋ ਕਿ ਝਿੱਲ ਪਿੰਡ ਤੋਂ ਸੀਗੇ, ਜੋ ਕਿ ਹੁਣ ਉਹ ਝਿੱਲ ਦੀ ਜ਼ਮੀਨ ਸਾਰੀ ਉਹ ਇਵੈਕਿਊ ਪ੍ਰਾਪਰਟੀ ਕਰਕੇ ਗੌਰਮੈਂਟ ਨੇ ਦੱਬ ਲਈ ਆ ਅਤੇ ਸਾਨੂੰ ਉਸ ਚੀਜ਼ ਦਾ ਮੁਆਵਜ਼ਾ, ਨਾ ਕੋਈ ਸਾਨੂੰ ਉਸ ਚੀਜ਼ ਦੀ ਕੋਈ ਜ਼ਮੀਨ ਦਿੱਤੀ ਗਈ ਹੈ, ਨਾ ਕੋਈ ਸਾਨੂੰ ਕੋਈ ਚੀਜ਼ ਦਿੱਤੀ ਗਈ ਹੈ। ਇਹਨਾਂ ਨੇ ਸਮਝਿਆ ਵੀ ਇਹ ਇੱਥੋਂ ਚਲੇ ਗਏ ਨੇ 47 'ਚ, ਜੋ ਕਿ ਅਸੀਂ ਬਿਲਕੁਲ ਵੀ ਇੱਥੇ ਹੀ ਸੀਗੇ, ਕਿਉਂਕਿ ਸਾਡੀ ਹੋਮਲੈਂਡ ਇਹੀ ਕੰਟਰੀ ਹੈ। ਹੋਮਲੈਂਡ 'ਤੇ ਅਸੀਂ ਰਹਿ ਰਹੇ ਸੀਗੇ। ਅਸੀਂ ਮਲੇਰਕੋਟਲਾ ਸ਼ਿਫਟ ਹੋ ਗਏ ਸੀਗੇ। ਸੋ ਉਸ ਕਰਕੇ ਇਹਨਾਂ ਨੇ ਸਾਰੀ ਜ਼ਮੀਨ ਇਸ ਗੌਰਮੈਂਟ ਨੇ ਲੋਕਾਂ ਨੂੰ ਦੇ ਦਿੱਤੀ ਸੀ। ਜੋ ਵੀ ਕੀਤਾ ਸੀ, ਉਹ ਸਾਨੂੰ ਨਹੀਂ ਪਤਾ। ਫਿਰ ਅਸੀਂ 2006 ਦੇ ਵਿੱਚ ਕੇਸ ਕੀਤਾ, ਜੋ ਕਿ ਕੇਸ ਅਸੀਂ ਨਿਚਲੀ ਕੋਰਟ ਤੋਂ ਲੈ ਕੇ ਹਾਇਰ ਕੋਰਟ ਤੱਕ, ਲਾਈਕ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਤੱਕ ਅਸੀਂ ਜਿੱਤੇ ਹਾਂ ਜੀ। 2023 ਦੇ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਤੋਂ ਇਹ ਚੀਜ਼ ਜਿੱਤੇ ਹਾਂ, ਜੋ ਕਿ ਉਹਨਾਂ ਦੇ ਆਰਡਰ ਸੀਗੇ ਵੀ ਪ੍ਰੀਵਲੈਂਟ ਰੇਟ ਅਤੇ ਇਕੁਇਵਲੈਂਟ ਜ਼ਮੀਨ ਦੇ ਇਹਨਾਂ ਨੂੰ ਦਿੱਤੀ ਜਾਵੇ, ਜੋ ਕਿ ਸਾਨੂੰ ਨਾ ਕੋਈ ਪ੍ਰੀਵਲੈਂਟ ਰੇਟ ਬਾਰੇ ਦੱਸਿਆ ਜਾਂਦਾ, ਨਾ ਕੋਈ ਇਕੁਇਵਲੈਂਟ ਜ਼ਮੀਨ ਦੱਸੀ ਜਾਂਦੀ ਹੈ। ਜ਼ਮੀਨ ਇਹ ਦੱਸਦੇ ਵੀ ਹੈ, ਕਦੀ ਕਹਿ ਦਿੰਦੇ ਤੁਹਾਨੂੰ ਅਸੀਂ ਬਾਰਡਰ 'ਤੇ ਦੇ ਦਿੰਦੇ ਹਾਂ, ਗੁਰਦਾਸਪੁਰ ਦੇ ਦਿੰਦੇ ਹਾਂ, ਜੋ ਕਿ ਸਾਡੀ ਉਹ ਜ਼ਮੀਨ ਨਹੀਂ ਬਣਦੀ, ਨਾ ਉਹ ਸਾਡੀ ਜ਼ਮੀਨ ਆ। ਸਾਡੀ ਜ਼ਮੀਨ ਇੱਥੇ ਅਰਬਨ ਆ, ਅਸੀਂ ਇੱਥੇ ਹੀ ਲਵਾਂਗੇ, ਇੱਥੇ ਤੋਂ ਹੀ ਅਸੀਂ ਹੈਗੇ ਹਾਂ।
ਫਾਈਨਲ ਕੀ ਹੋਇਆ ਜੀ?
ਫਾਈਨਲ ਇਹਦੇ ਵਿੱਚ ਇਹ ਹੋਇਆ ਜੀ, ਅਟੈਚਮੈਂਟਸ ਹੋਈਆਂ ਨੇ ਹਜੇ, ਜੋ ਕਿ ਤੁਹਾਨੂੰ ਵੀ ਪਤਾ ਹੋਊਗਾ, DC ਸਾਹਿਬ ਦੀ ਕਾਰ ਅਤੇ DC ਸਾਹਿਬ ਦੀ 1/3 ਸੈਲਰੀ ਜੋ ਕਿ ਉਹ ਅਟੈਚ ਹੋਈ ਹੈ ਅਤੇ ADC ਸਾਹਿਬ ਦੀ ਵੀ ਕਾਰ ਸੀਗੀ, ਉਹ ਇਹ ਲੈ ਕੇ ਨਹੀਂ ਆ ਰਹੇ, ਪਤਾ ਨਹੀਂ ਕੀ ਗੱਲ ਹੈ, ਉਹ ਅਟੈਚ ਕੀਤੀ ਹੈ। ADC ਸਾਹਿਬ ਨੇ ਸਾਨੂੰ 2 ਦਿਨ ਪਹਿਲਾਂ 17 ਤਰੀਕ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਮੰਡੇ ਨੂੰ ਆਇਓ। ਅਸੀਂ ਅੱਜ ਮੰਡੇ ਆ, ਅੱਜ ਅਸੀਂ ਆਏ ਹਾਂ। ਅੱਜ ਨਾ ਕਿ ਇੱਥੇ ADC ਸਾਹਿਬ ਨੇ, ਨਾ DC ਸਾਹਿਬ ਨੇ, ਕੋਈ ਵੀ ਨਹੀਂ ਹੈਗਾ। ਬਸ ਸਾਨੂੰ ਹਰਾਸ ਕੀਤਾ ਜਾਂਦਾ ਫॉर ਵਿਦਆਊਟ ਐਨੀ ਰੀਜ਼ਨ।
ਕਿਤਨੀ ਪ੍ਰਾਪਰਟੀ ਹੈ, ਜਿਹੜੀ ਪ੍ਰਾਪਰਟੀ ਦੀ ਗੱਲ ਕਹਿ ਰਹੇ ਹੋ, ਪੰਜਾਬ ਸਰਕਾਰ ਵੱਲੋਂ ਜਾਂ ਕੋਈ ਵੀ ਸਰਕਾਰਾਂ ਵਿੱਚ ਜਿਹੜੀ ਕੰਮ ਹੋਇਆ, ਕਿਤਨੀ ਹੈ ਟੋਟਲ ਪ੍ਰਾਪਰਟੀ?
ਇਹ ਟੋਟਲ ਪ੍ਰਾਪਰਟੀ ਅਰਾਊਂਡ 100 ਬਿੱਘਾ ਜੀ। ਸਾਰੀ ਜ਼ਮੀਨ ਜਿਹੜੀ ਹੈ 100 ਬਿੱਘਾ ਜ਼ਮੀਨ ਹੈ, ਅਰਬਨ ਜ਼ਮੀਨ ਹੈ ਇਹ ਸਾਰੀ।
ਹਾਂਜੀ, ਕੋਰਟ 'ਚ ਤਾਂ ਚੱਲ ਹੀ ਰਿਹਾ ਜੀ, ਬਟ ਸਾਨੂੰ ਇਹ ਕੋਈ ਵੀ ਰਾਹ ਨਹੀਂ ਦੇ ਰਹੇ ਜੀ। ਅਟੈਚਮੈਂਟਾਂ ਵੀ ਹੋ ਰਹੀਆਂ ਨੇ, ਏਸੀ ਵਗੈਰਾ ਜਿੰਨਾ ਵੀ ਫਰਨੀਚਰ ਹੈ ਇੱਥੇ ਦਾ, ਡੀਸੀ ਆਫਿਸ ਦਾ ਅਟੈਚਮੈਂਟ ਹੋ ਗਈ, ਜਿਹੜੀ ਅਟੈਚਮੈਂਟ ਕਲਾਸ 1 ਹੈ। ਹੁਣ ਜਿਹੜੀ ਅਟੈਚਮੈਂਟ ਟੂ ਟਾਈਪ 2 ਹੋਊਗੀ, ਉਹ 'ਚ ਦੇਖਦੇ ਹਾਂ ਜੀ ਮਾਨਯੋਗ ਜੋ ਜਸਪ੍ਰੀਤ ਸਿੰਘ ਮਿਨਹਾਸ ਨੇ ਉਹ ਕੀ ਕਰਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਇਸ ਦੇ ਵਿੱਚ ਸਾਨੂੰ ਨਿਆਂ ਦਿੱਤਾ, ਬਹੁਤ ਜ਼ਿਆਦਾ ਸਾਡਾ ਦੇਖਿਆ, ਨਹੀਂ ਤਾਂ ਕੌਣ ਪੁੱਛ ਰਿਹਾ ਕੋਈ।
ਡੀਸੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ?
ਹਾਂਜੀ, ਇਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਮਿਲੇ ਜੋ ਇੱਥੇ।
ਕੀ ਕਹਿਣਾ ਇਹਨਾਂ ਦਾ, ਕੀ ਕਹਿਣਾ ਜੀ?
ਇਹੀ ਕਹਿੰਦੇ ਵੀ ਹਾਂਜੀ ਕੁਛ ਕਰਾਂਗੇ ਅਸੀਂ, ਬਸ ਆਹੀ ਤੁਹਾਡੇ ਸਾਹਮਣੇ ਜਿਵੇਂ 2 ਦਿਨ ਪਹਿਲਾਂ ਟਾਈਮ ਦਿੱਤਾ, 2 ਦਿਨ ਬਾਅਦ ਫੇਰ ਟਾਈਮ ਦੇ ਦਿੰਦੇ ਨੇ, ਕੋਈ ਹੁੰਦਾ ਹੈ ਨਹੀਂ। ਬਾਹਰ ਅਸੀਂ ਕੁਰਸੀਆਂ 'ਤੇ ਬੈਠ ਕੇ ਵਾਪਸ ਚਲੇ ਜਾਂਦੇ ਹਾਂ, ਸਾਨੂੰ ਤੰਗ ਕੀਤਾ, ਬਸ ਇਹੀ ਹੁੰਦਾ ਜੀ, ਹੋਰ ਕੁਛ ਵੀ ਨਹੀਂ।